ਕਿਸੇ ਚੀਜ਼ ਨੂੰ ਜਾਣਨ ਦੇ ਲਈ ਤਿੰਨ ਤਰੀਕੇ ਨੇ। ਉਹਨੂੰ ਗਿਣ ਦੇਣਾ, ਜਾਂ ਮਿਣ ਦੇਣਾ, ਜਾਂ ਤੋਲ ਦੇਣਾ। ਸੰਸਾਰ ਦੇ ਅੰਦਰ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਨੂੰ ਗਿਣਿਆ ਜਾਂਦਾ ਹੈ, ਜਾਂ ਮਿਣਿਆ ਜਾਂਦਾ ਹੈ, ਜਾਂ ਤੋਲਿਆ ਜਾਂਦਾ ਹੈ। ਅਸੀਂ ਕਿਸੇ ਠੋਸ ਪਦਾਰਥ ਦੀ ਗਿਣਤੀ ਕਰ ਦਿੰਦੇ ਹਾਂ ਕਿ ਇਹਦੀ ਇੰਨੇ ਨਗ ਨੇ, ਉਹਦੀ ਗਿਣਤੀ ਹੋ ਜਾਂਦੀ ਹੈ, ਗਿਣਿਆ ਜਾਂਦਾ ਹੈ। ਤੇ ਫਿਰ ਕਿਸੇ ਚੀਜ਼ ਨੂੰ ਅਸੀਂ ਤੋਲ ਦਿੰਦੇ ਹਾਂ, ਜਿਸ ਤਰ੍ਹਾਂ ਅਨਾਜ ਆਦਿ ਹੈ, ਇਹਨੂੰ ਅਸੀਂ ਤੋਲ ਦਿੰਦੇ ਹਾਂ ਕਿ ਇਹਦੀ ਇੰਨੇ ਕਿਲੋ ਹੈ, ਇੰਨੇ ਕੁਇੰਟਲ ਹੋ ਗਿਆ, ਉਹਨੂੰ ਤੋਲਿਆ ਜਾਂਦਾ ਹੈ। ਕਿਸੇ ਚੀਜ਼ ਨੂੰ ਅਸੀਂ ਮਿਣ ਕੇ ਵੀ ਉਹਦਾ ਅੰਦਾਜ਼ਾ ਲਾ ਦਿੰਦੇ ਹਾਂ। ਤਰਲ ਪਦਾਰਥ ਹੈ, ਜਿਸ ਤਰ੍ਹਾਂ ਦੁੱਧ ਹੈ, ਤੇਲ ਆਦਿ, ਇਹਨੂੰ ਅਸੀਂ ਮਿਣ ਦਿੰਦੇ ਹਾਂ, ਲੀਟਰ ਵਿੱਚ ਪਾ। ਕਿਸੇ ਨੂੰ ਤੋਲਿਆ ਜਾਂਦਾ ਹੈ, ਕਿਸੇ ਨੂੰ ਗਿਣਿਆ ਜਾਂਦਾ ਹੈ, ਕਿਸੇ ਨੂੰ ਮਿਣਿਆ ਜਾਂਦਾ ਹੈ। ਇਹ ਤਿੰਨ ਤਰੀਕੇ ਨੇ ਸੰਸਾਰ ਦੇ ਅੰਦਰ ਜਾਣਨ ਦੇ। ਇਹ ਤਿੰਨਾਂ ਤਰੀਕਿਆਂ ਨਾਲ ਅਸੀਂ ਜਾਣਦੇ ਹਾਂ ਜੀ, ਇਹ ਇੰਨੇ ਨਗ ਨੇ ਜੀ, ਇੰਨੇ ਕਿਲੋ ਆ ਜੀ, ਇੰਨੇ ਲੀਟਰ ਹੈ ਜੀ। ਪਰ ਪਰਮਾਤਮਾ ਦੇ ਉੱਪਰ ਇਹ ਤਿੰਨੋਂ ਗੱਲਾਂ ਨਹੀਂ ਢੁਕਦੀਆਂ। ਨਾ ਉਹਨੂੰ ਗਿਣਿਆ ਜਾ ਸਕਦਾ ਹੈ, ਨਾ ਉਹਨੂੰ ਮਿਣਿਆ ਜਾ ਸਕਦਾ ਹੈ, ਨਾ ਉਹਨੂੰ ਤੋਲਿਆ ਜਾ ਸਕਦਾ ਹੈ। ਹਾਂ, ਉਹਦੀ ਗਿਣਤੀ ਇੱਕ ਹੈ, ਉਹਦੀ ਗਿਣਤੀ ਹੈ ਜਿਹੜੀ ਉਹ ਇੱਕ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਕਿ ਮੇਰਾ ਮਾਲਕ ਇੱਕ ਹੈ। ਇੱਕ ਦੀ ਗਿਣਤੀ ਉਹਦੀ ਕਿ ਇੱਕ ਹੈ ਰੱਬ, ਇੱਕ ਹੈ, ਹੋਰ ਦੂਜਾ ਕੋਈ ਨਹੀਂ, ਉਹਦੇ ਵਰਗਾ ਦੂਜਾ ਕੋਈ ਨਹੀਂ। ਇੱਕ ਹੈ ਰੱਬ ਪਰਮਾਤਮਾ ਅਕਾਲ ਪੁਰਖ ਇੱਕ ਹੈ। ਔਰ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਹਿਲੇ ਅੰਗ ਦੇ ਉੱਪਰ ਹਿੰਦਸੇ ਦਾ ਇੱਕ ਨਹੀਂ ਲਿਖਿਆ ਹੋਇਆ, ਸਿਰਫ ਇੱਕ ਓੰਕਾਰ ਲਿਖਿਆ ਹੋਇਆ, ਨੰਬਰ ਨਹੀਂ ਲਿਖਿਆ ਹੋਇਆ, ਜਿਹਨੂੰ ਆਪਾਂ ਪੰਨਾ ਕਹਿ ਲਈਏ, ਅੰਗ ਕਹਿ ਲਈਏ, ਸਫਾ ਕਹਿ ਲਈਏ। ਇੱਕ ਨਹੀਂ ਲਿਖਿਆ ਹੋਇਆ ਕਿ ਇੱਕ ਨੰਬਰ ਅੰਗ ਹੈ, ਇੱਕ ਨੰਬਰ ਪੰਨਾ ਹੈ, ਇੱਕ ਨੰਬਰ ਸਫਾ ਹੈ, ਉਹਦਾ ਰੱਖਣਾ ਖਾਲੀ ਛੱਡਿਆ ਹੋਇਆ। ਪਰ ਜਦੋਂ ਮਹਾਰਾਜ ਨੇ ਮੂਲ ਮੰਤਰ ਦੀ ਆਰੰਭਤਾ ਕੀਤੀ, ਇੱਕ ਤੋਂ ਕੀਤੀ, ਇੱਕ ਪੰਨੇ ਤੇ ਦੋ ਵਾਰ ਇੱਕ ਨਹੀਂ ਲਿਖਿਆ, ਉੱਪਰ ਇੱਕ ਲਿਖਿਆ ਹੈ, ਫਿਰ ਇੱਕ ਲਿਖਿਆ, ਕਿਉਂਕਿ ਰੱਬ ਤਾਂ ਇੱਕੋ ਹੀ ਹੈ।
ਇਸ ਕਰਕੇ ਉੱਥੇ ਇੱਕੋ ਹੀ ਲਿਖਿਆ ਹੋਇਆ ਕਿ ਇੱਕ ਓੰਕਾਰ, ਕਿ ਇੱਕ ਹੈ ਜਿਹੜਾ ਸਭ ਥਾਵਾਂ ਤੇ ਵਸਦਾ ਹੈ, ਰਮਿਆ ਹੋਇਆ ਹੈ। ਉਹ ਤੋਂ ਅਗਲਾ ਪੰਨਾ ਜਦੋਂ ਤੁਸੀਂ ਵੇਖੋਗੇ ਨਾ, ਉੱਥੇ ਦੋ ਲਿਖਿਆ ਹੋਇਆ, ਤਿੰਨ ਲਿਖਿਆ ਹੈ, ਚਾਰ ਲਿਖਿਆ ਹੈ, ਪੰਜ ਲਿਖਿਆ ਹੈ। 1430 ਇਸੇ ਤਰ੍ਹਾਂ ਗਿਣਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੀਤੀ ਹੋਈ ਹੈ। ਪਰ ਪਹਿਲੇ ਪੰਨੇ ਦੇ ਉੱਪਰ ਇੱਕ ਨਹੀਂ ਲਿਖਿਆ ਹੋਇਆ, ਉੱਥੇ ਰਚਨਾ ਖਾਲੀ ਛੱਡ ਦਿੱਤਾ, ਕਿਉਂਕਿ ਇੱਕ ਅੰਗ ਦੇ ਉੱਪਰ ਦੋ ਵਾਰ ਇੱਕ ਨਹੀਂ ਹੋ ਸਕਦਾ। ਇੱਕੋ ਵਾਰ ਇੱਕ ਲਿਖਿਆ ਹੋਇਆ ਔਰ ਮੂਲ ਮੰਤਰ ਦੇ ਵਿੱਚ ਕਿ ਰੱਬ ਇੱਕ ਹੈ। ਹਾਂ, ਉਹਦੇ ਗੁਣ ਬੇਅੰਤ ਨੇ, ਉਹਦੇ ਗੁਣਾਂ ਦੀ ਜੇ ਅਸੀਂ ਗੱਲ ਕਰਨ ਦਾ ਯਤਨ ਕਰੀਏ ਕਿ ਉਹਦੇ ਗੁਣਾਂ ਨੂੰ ਕੋਈ ਦੱਸ ਦੇਵੇ, ਮਹਾਰਾਜ ਕਹਿੰਦੇ ਨਹੀਂ, ਉਹਦੇ ਗੁਣ ਨਹੀਂ ਗਿਣ ਕੇ ਦੱਸੇ ਜਾ ਸਕਦੇ, ਉਹਨੂੰ ਗਿਣਿਆ ਨਹੀਂ ਜਾ ਸਕਦਾ ਗੁਣਾਂ 'ਚ, ਉਂਝ ਉਹ ਇੱਕ ਹੀ ਹੈ। ਮਹਾਰਾਜ ਕਹਿੰਦੇ, ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ ਠਾਕੁਰ ਊਚ ਭਗਵਾਨਾ। ਉਹਦੇ ਗੁਣਾਂ ਦਾ ਅੰਤ, ਗੁਣਾਂ ਤੋਂ ਅਸੀਂ ਗਿਣ ਨਹੀਂ ਸਕਦੇ। ਜੇ ਅਸੀਂ ਕਹੀਏ ਨਾ ਕਿ ਅਸੀਂ ਉਹਦੇ ਗੁਣ ਹੈ ਜਿਹੜੇ ਦੱਸ ਦਾਂਗੇ ਸੰਸਾਰ ਦੇ ਅੰਦਰ, ਉਹਦੇ ਗੁਣ ਨਹੀਂ ਦੱਸੇ ਜਾ ਸਕਦੇ, ਉਹਨੂੰ ਇਸ ਤਰ੍ਹਾਂ ਗੁਣਾਂ 'ਚ ਗਿਣਿਆ ਨਹੀਂ ਜਾ ਸਕਦਾ। ਫਿਰ ਨਾ ਉਹ ਕੋਈ ਮਿਣ ਸਕਦਾ ਹੈ ਕਿ ਉਹਦੀ ਕਿੱਡਾ ਕੁ ਡੂੰਘਾ ਹੈ, ਕਿੱਡਾ ਕੁ ਚੌੜਾ ਹੈ, ਇਸ ਤਰ੍ਹਾਂ ਵੀ ਉਹਦੀ ਕੋਈ ਗਿਣਤੀ ਨਹੀਂ ਹੋ ਸਕਦੀ, ਉਹਨੂੰ ਕੋਈ ਮਿਣ ਨਹੀਂ ਸਕਦਾ। ਮਹਾਰਾਜ ਦਾ ਇਹ ਬਚਨ ਆਪਾਂ ਪੜ੍ਹਦੇ ਨੇ ਕਿ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਕਿ ਹੇ ਪ੍ਰਭੂ ਪਰਮਾਤਮਾ, ਤੂੰ ਬਹੁਤ ਡੂੰਘੇ ਜਿਗਰੇ ਵਾਲਾ ਹੈ, ਤੇਰਾ ਚੀਰਾ, ਤੇਰੀ ਚੌੜਾਈ ਕਿੰਨੀ ਹੈ, ਕੋਈ ਨਹੀਂ ਜਾਣਦਾ। ਇਹਨੂੰ ਕੋਈ ਮਿਣ ਕੇ ਨਹੀਂ ਦੱਸ ਸਕਦਾ ਕਿ ਰੱਬ ਜੀ ਐਡਾ ਚੌੜਾ ਹੈ, ਐਡਾ ਡੂੰਘਾ ਹੈ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਚੀਰਾ ਗਹਿਰੀ ਚੌੜਾਈ, ਗੰਭੀਰ ਡੂੰਘੇ ਨੂੰ ਕਹਿੰਦੇ ਨੇ ਕਿ ਉਹਦੀ ਡੂੰਘਾਈ, ਉਹਦੀ ਚੌੜਾਈ ਕੋਈ ਨਹੀਂ ਕਹਿ ਸਕਦਾ। ਉਹਨੂੰ ਇਸ ਤਰ੍ਹਾਂ ਵੀ ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਮਿਣ ਕੇ ਦੱਸ ਦਈਏ ਪਰਮਾਤਮਾ ਐਡਾ ਵੱਡਾ ਜੀ, ਐਡਾ ਚੌੜਾ, ਐਡਾ ਡੂੰਘਾ ਹੈ। ਇਸ ਤਰ੍ਹਾਂ ਵੀ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਫਿਰ ਸਤਿਗੁਰੂ ਕਹਿੰਦੇ, ਤੈਨੂੰ ਤੋਲਿਆ ਵੀ ਨਹੀਂ ਜਾ ਸਕਦਾ। ਜੇ ਕੋਈ ਮਨੁੱਖ ਇਹ ਕਹੇ ਨਾ ਕਿ ਰੱਬ ਨੂੰ ਤੋਲ ਕੇ ਦੱਸ ਦਾਂਗਾ, ਤੋਲਿਆ ਵੀ ਨਹੀਂ ਜਾ ਸਕਦਾ। ਗੁਰੂ ਅਮਰਦਾਸ ਜੀ ਦਾ ਇੱਕ ਬਚਨ ਹੈ ਪਾਵਨ ਬਾਣੀ 'ਚ।
ਉਹਦੀਆਂ ਪਹਿਲੀਆਂ ਤੁਕਾਂ ਬਹੁਤ ਸਾਰੇ ਗੁਰਮੁਖਾਂ ਨੂੰ ਚੇਤੇ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗੰਮ ਅਗੋਚਰ ਅਤ ਵੱਡਾ, ਅਤੁੱਲ ਨਾ ਤੋਲਿਆ ਜਾਏ। ਮਹਾਰਾਜ ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ, ਸਾਰਾ ਸੰਸਾਰ ਰਾਮ ਰਾਮ ਕਰਦਾ ਫਿਰਦਾ ਹੈ, ਪਰ ਉਹ ਪਾਇਆ ਨਹੀਂ ਜਾਂਦਾ। ਉਹ ਪਾਇਆ ਨਹੀਂ ਜਾਂਦਾ ਜਦੋਂ ਤੱਕ ਅੰਦਰ ਦਾ ਟਿਕਾਅ, ਉਹਨੂੰ ਪਾਣਾ ਬੜਾ ਔਖਾ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਉਹਨੂੰ ਪਾਣਾ ਬਹੁਤ ਔਖਾ। ਅਗੰਮ ਅਗੋਚਰ ਅਤ ਵੱਡਾ, ਉਹ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਅਤੁੱਲ ਨਾ ਤੋਲਿਆ ਜਾਏ। ਅਤੁੱਲ ਦਾ ਅਰਥ ਹੈ ਕਿ ਤੋਲਿਆ ਨਹੀਂ ਜਾ ਸਕਦਾ। ਮਹਾਰਾਜ ਕਹਿੰਦੇ ਨਾ ਤੋਲਿਆ ਜਾਏ, ਉਹਨੂੰ ਅਸੀਂ ਤੋਲ ਕੇ ਵੀ ਨਹੀਂ ਦੱਸ ਸਕਦੇ ਕਿ ਰੱਬ ਕਿੱਡਾ ਕੁ ਭਾਰਾ ਹੈ, ਵਜ਼ਨ 'ਚ ਕਿੱਡਾ ਹੈ। ਨਾ ਅਸੀਂ ਉਹਦੇ ਬਾਰੇ ਕੁਝ ਤੋਲ ਕੇ ਦੱਸ ਸਕਦੇ, ਨਾ ਗਿਣ ਕੇ, ਨਾ ਮਿਣ ਕੇ। ਉਹਦੇ ਗੁਣ ਬੇਅੰਤ ਨੇ, ਉਂਝ ਉਹਦੀ ਗਿਣਤੀ ਇੱਕ ਹੀ ਹੈ ਕਿ ਰੱਬ ਇੱਕ ਹੈ, ਪਰਮਾਤਮਾ ਇੱਕ ਹੈ, ਗਿਣਤੀ ਉਹਦੀ ਇੱਕ ਹੀ ਹੈ। ਪਰ ਉਹਦੇ ਗੁਣ ਬੇਅੰਤ ਨੇ, ਉਹਦੇ ਗੁਣਾਂ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ ਨਹੀਂ, ਉਹਦੇ ਗੁਣ ਨਹੀਂ ਗਿਣ ਸਕਦੇ ਅਸੀਂ, ਉਹਨੂੰ ਤੋਲ ਨਹੀਂ ਸਕਦੇ ਮਹਾਰਾਜ ਕਹਿੰਦੇ, ਉਹਨੂੰ ਮਿਣ ਨਹੀਂ ਸਕਦੇ ਅਸੀਂ। ਸੰਸਾਰ ਅੰਦਰ ਕਿਸੇ ਚੀਜ਼ ਨੂੰ ਜਾਣਨ ਦੇ ਇਹ ਤਿੰਨ ਤਰੀਕੇ ਨੇ, ਕਿਸੇ ਨੂੰ ਗਿਣ ਦੇਣਾ, ਕਿਸੇ ਨੂੰ ਮਿਣ ਦੇਣਾ, ਕਿਸੇ ਨੂੰ ਤੋਲ ਲੈਣਾ। ਪਰ ਇਹ ਤਿੰਨੋਂ ਗੱਲਾਂ ਰੱਬ ਦੇ ਉੱਪਰ ਨਹੀਂ ਢੁਕਦੀਆਂ ਕਿ ਰੱਬ ਨੂੰ ਅਸੀਂ ਗਿਣ ਦਈਏ ਜੀ, ਭਾਵ ਉਹਦੇ ਗੁਣ ਕਹਿ ਦਈਏ ਸਾਰੇ, ਉਹਨੂੰ ਮਿਣ ਦਈਏ ਜੀ, ਇਹ ਵੀ ਨਹੀਂ ਹੋ ਸਕਦਾ। ਉਹਨੂੰ ਤੋਲ ਦਈਏ ਜੀ, ਇਹ ਵੀ ਨਹੀਂ ਹੋ ਸਕਦਾ। ਨਾ ਉਹ ਗਿਣਿਆ ਜਾ ਸਕਦਾ ਗੁਣਾਂ 'ਚ, ਨਾ ਉਹ ਮਿਣਿਆ ਜਾ ਸਕਦਾ, ਨਾ ਉਹ ਅਸੀਂ ਤੋਲ ਸਕਦੇ।